ਆ ਗੱਡੀ ਬੱਟੀ ਆ ਓ ਯਾਰ ਤੂੰ ਮੁਰੇ ਨਾ ਇੱਕ ਮਿੰਟ ਗੱਡੀ ਖੜੀ ਆ ਮਾਦੋ ਲੈ ਅੱਗੇ ਵਿਚੋ ਕੀ ਆ ਰਿਹਾ ਇਹ ਅੱਗੇ ਚ ਦੋਵੇਂ ਖੜੀ ਹੋ ਗਈ ਆ ਇਹ ਖੜੀ ਵੀ ਗੱਡੀ ਟ੍ਰੈਫਿਕ ਲੱਗੀ ਵੀ ਲੈ ਆਗੇ ਸੱਚਾ ਗੱਡੀ ਦੇਖ ਕੇ ਖੜਿਆਗੇ ਅੱਛਾ ਛੱਡਾ ਬੜੀ ਜੁਹਾ ਦੇ ਵਿਚੋ ਥੋਕਦੀ ਹੋਰ ਨਾ ਮੈਂ ਕਰਾਉਣਾ ਹੁਣ ਤਾਂ ਟ੍ਰੈਫਿਕ ਕਲੀਅਰ ਕਰੋ ਸਾਈਡ ਤੇ ਲਾ ਲੋ ਗੱਡੀ ਸੇਟ ਆ ਮਾਰੀ ਆ ਯਾਰ ਕੀ ਹਾਲ ਐ ਇੰਨਾ ਸੋਧਨ ਇਹ ਟਰੱਕ ਖੜਾ ਦੀ ਬਾਜੀ ਨਹੀਂ ਨਹੀਂ ਮਗਰੋਂ ਆ ਰਿਹਾ ਸੀ ਅੱਛਾ ਜੀ ਗੱਡੀ ਖੜੀ ਸੀਗੀ ਇਹ ਮਗਰੋਂ ਟਰੱਕ ਲਿਆ ਕੇ ਐਨਕ ਬਹੁਤ ਜਾ ਰਿਹਾ ਸੀ ਅੱਛਾ ਜੀ ਗੱਡੀ ਖੜੀ ਆ ਰਹੀ ਹਾਂਜੀ ਇਹ ਲੰਘਾ ਡਿੰਦਰ ਨੇ ਲਿਆ ਕੇ ਤੁਹਾਡੇ ਪਹੀਏ ਦੇ ਵਿੱਚ ਮਾਰੀ ਇਹ ਬੇਟਾ ਮਗਰੋਂ ਬੈਠਾ ਸੀ ਇਹ ਡਰ ਕੇ ਵੀ ਚੱਕਦਾ ਉਹ ਮੂੰਹ ਨੂੰ ਖੜਾ ਲਓ ਇਹੋ ਕੋਈ ਨਿਕਲਿਆ ਹੋਇਆ ਮਾਰ ਰਿਹਾ ਆਪਣੀ ਕੀ ਟਰੱਕ ਹੈ ਜੀ ਆਪਣਾ ਕੀ ਗੱਲਬਾਤ ਹੋਈ ਅੱਜ ਉਹ ਵੀ ਨਹੀਂ ਹੋਈ ਭਰਾਵਾ ਹਾਂਜੀ ਨਹੀਂ ਦੱਸੋ ਦੋ ਕਹਿ ਦੱਸੋ ਦੱਸਾ ਸਹੀ ਹਰੇ ਯਾਰ ਉਹ ਬਰੇ ਇਹ ਮੀਡੀਆ ਵਾਲਾ ਜੇ ਆਪਦਾ ਸੱਚ ਦੱਸੋ ਜੇ ਸੱਚ ਦੱਸੋਗੇ ਤਾਂ ਹੀ ਦੇਖਾ ਮੈਂ ਸੁਣਨੀ ਨਹੀਂ ਜਾਂਦਾ ਮੈਂ ਇੱਕ ਮਿੰਟ ਨੂੰ ਨਹੀਂ ਜਾਂਦਾ ਆਪਾਂ ਗੱਲ ਕਰੀ ਆਪਣਾ ਪੱਖ ਦੱਸੋ ਨਾ ਤੁਸੀਂ ਆ ਉਹਨਾਂ ਨੇ ਆਪਣਾ ਪੱਖ ਦੱਸਿਆ ਤੁਸੀਂ ਆਪਣਾ ਦੱਸੋ ਜਾਇਜ ਗੱਲ ਤਾਂ ਦੱਸ ਦੋ ਵੀ ਆ ਤੁਸੀਂ ਆ ਗੱਲਬਾਤ ਹੋਈ ਆ ਤੁਸੀਂ ਦੱਸੋ ਤਾਂ ਸਹੀ ਨਾ ਦੋ ਮਿੰਟ ਐਂਕਾ ਖੜੀ ਚ ਮਰੀ ਕਿਵੇਂ ਆ ਨਾ ਨਾ ਭਾਈ ਉਹ ਖੜੀ ਗੱਡੀ ਦੇ ਵਿੱਚ ਮਾਰਿਆ ਉਧਰੋਂ ਲੇਨ ਚੱਲ ਰਹੀ ਸੀ ਮੈਂ ਆਪਣੀ ਲੇਨ ਜਾ ਰਿਹਾ ਸੀ ਹੁਣ ੱਤਕੇ ਨਾਲ ਲਿਆ ਕੇ ਗੱਡੀਆਂ ਵਿੱਚ ਵਸਾਉਂਦੇ ਨੇ ਤੁਹਾਨੂੰ ਨਹੀਂ ਪਤਾ ਆਏ ਘਰ ਇੱਧਰ ਆਈ ਇੱਧਰ ਆਈ ਮੜਾ ਜਾ ਆਹ ਗੱਡੀ ਮੂਹਰੇ ਦੀ ਆ ਗੱਡੀ ਮੂਹਰੇ ਦੇਖ ਕੱਢੀ ਆ ਮੂਹਰੇ ਗੱਡੀ ਰੱਖ ਕੱਢੀ ਆ ਆ ਜਾ ਦੇਖ ਤਾਂ ਨਹੀਂ ਮੂਹਰੇ ਗੱਡੀ ਦਾ ਪਿਆਰ ਨਾਲ ਪਿਆਰ ਨਾਲ ਆਰਾਮ ਨਾਲ ਇਕੱਲੇ ਪਿਆਰ ਨਾਲ ਮਾਰਦਾ ਨਹੀਂ ਦੇਖੋ ਦੇਖੋ ਦੇਸ ਤੁਸੀਂ ਭਾਈ ਮੂਰੋ ਪ੍ਰੇਮ ਜੀ ਉੱਤਰਕਰ ਸਾਹਿਬ ਟ੍ਰੈਫਿਕ ਆ ਬੱਤੀ ਆ ਉਹ ਦੀ ਕੀ ਮਾਤਰਾ ਬੰਦਾ ਵੀ ਉਹਰੇ ਗੱਡੀ ਖੜੀ ਕਰਨ ਦਾ ਉਧਰ ਨਾਲ ਉਹਦੇ ਬੱਤੀ ਦੇ ਗੱਡੀਆਂ ਸ਼ੁਰਾ ਖੜੀ ਕਰ ਸਕਦੇ ਆ ਇੰਕਲ ਜਿਹੜੀ ਮਾਤਰਾ ਬੰਦਾ ਬੱਤੀ ਦੇ ਨਾਲ ਗੱਡੀ ਖੜੀ ਕਰਨ ਦਾ ਇਹ ਤੇ ਕਾਹੜਾ ਉਹ ਆਪਦੀ ਸੇਲ ਝਾੜ ਰਿਹਾ ਬੰਦਾ ਇਹਦਾ ਪਰ ਵੀ ਪਤਾ ਅੰਕਲ ਉਹ ਸਾਡਾ ਉਹ ਆਪਣੀ ਵੇਚ ਆ ਰਿਹਾ ਸਾਰੇ ਲਈ ਆ ਆਪ ਵੀ ਵੇਚ ਆ ਰਿਹਾ ਪਿੱਛੋਂ ਆਇਆ ਨਹੀਂ ਕੌਣ ਅੰਕਲ ਇਹ ਨਹੀਂ ਨੂੰ ਜਿਹੜੀ ਗੱਲ ਉਹਨੇ ਆਪਣੀ ਮੈਨ ਚ ਆਉਣਾ ਉਹਨੇ ਮੈਨ ਚ ਆਉਣਾ ਨੇ ਆਉਣੀ ਆਉਣਾ ਅੰਕਲ ਉਹ ਬੰਦਾ ਉਹਦੀ ਲੈਣ ਜਾ ਰਿਹਾ ਹੋਰ ਆਪਾਂ ਉੱਥੋਂ ਕੱਟ ਲੈ ਕੇ ਮੁੰਡੇ ਬਟਿਕੜਾਵਾ ਗਏ ਇੱਕ ਮਿੰਟਾ ਬੱਜੂਏ ਪਰ ਬਾਹਰ ਟ੍ਰੈਫਿਕ ਇੱਧਰ ਵੀ ਖੜੀਆਂ ਨੇ ਮੇਰੀ ਗੱਲ ਸੁਣੋ ਉਹ ਤੁਹਾਨੂੰ ਜਾਣਦਾ ਦੋ ਮਿੰਟ ਉਹ ਤੁਹਾਨੂੰ ਜਾਣਦਾ ਨਹੀਂ ਜਾਣਦਾ ਦੋ ਮਿੰਟ ਦੋ ਮਿੰਟ ਇੱਕ ਇੱਕ ਸੂਕਾ ਇੱਕ ਦੂਸਰੋ ਉਹ ਇੱਧਰ ਵੀ ਟ੍ਰੈਫਿਕ ਅੰਕਲ ਗੱਲ ਤਾਂ ਸੁਣਾ ਬਹੁਤ ਤੁਹਾਨੂੰ ਜਾਣਦਾ ਇੱਕ ਹਾਂ ਜਾਂ ਨਾ ਚ ਕਹਿੰਦੇ ਨਹੀਂ ਛੋਟੀ ਕੋਈ ਦਸ਼ਮਣੀ ਉਹਦੇ ਨਾਲ ਨਹੀਂ ਨਹੀਂ ਤੁਸਮਈਓ ਖੇਵਾਜੀ ਗੱਡੀ ਕਾ ਛੋਟੀ ਜਾਣ ਕੇ ਮਾਰੂਗਾ ਵੀਰੇ ਮੇਰੀ ਇੱਕ ਗੱਲ ਸੁਣ ਕੋਈ ਖੇਵਾਜੀ ਗੱਡੀ ਕਾ ਤਲਾਕਾ ਮੰਨਦੀ ਓ ਜਣਾ ਕੇ ਗੱਡੀ ਆ ਇਧਰੋਂ ਖਿੱਚਿਆ ਆ ਅੰਕਲ ਉਧਰ ਐ ਦਫਾ ਜੋ ਗੱਡੀ ਕਾ ਵੇ ਗੱਡੀ ਬੰਦਾ ਇਧਰ ਵੀ ਗੱਡੀ ਆ ਇਧਰ ਵੀ ਗੱਡੀ ਆ ਚਲ ਮੈਂ ਤੇਰੀ ਗੱਲ ਮੰਨਦਾ ਓ ਕਿੰਨੇ ਕਿ ਦਵਾਉਂਦਾ ਐ ਮੈਂ ਮੰਨਦਾ ਚਲ ਥੋੜਾ ਡਰਾਈਵਰ ਮੰਨਦਾ ਕਿੰਨੇ ਕਿ ਦਵਾਉਂਦਾ ਅੰਕਲ ਉਹਦੀ ਮੋਟਰਸਾਈਕਲ ਆ ਵੀਰੇ ਉਹ ਲੈ ਗਏ ਗੱਡੀ ਕੱਢਣੇ ਮੈਂ ਵੀ ਰੋਜ਼ ਹੀ ਗੱਡੀ ਮਾ ਕੇ ਕਾਰ ਆਏ ਮੇਰੇ ਕੋਲ ਖੜੀ ਹੋ ਬੰਚੀ ਆਨੇ ਲੰਮੀ ਲੰਮੀ ਕਿਲੋਮੀਟਰ ਚੱਲਦੀ ਮੈਂ ਵੀ ਮਲਾਜਮ ਯਾਰ ਚੱਕਰ ਨਹੀਂ ਉਹ ਮੇਰੇ ਇਹ ਆਪੀਓ ਬੰਦਾ ਉਦੀ ਫੈਟ ਸੀ ਆਊਗਾ ਉਹ ਨੂਰੇ ਸਮਾਉਂਦੇ ਦਰਦਾ ਮੇਰੀ ਗੱਲ ਸੁਣੇ ਇੱਕ ਨੋਰਮਲ ਇੱਕ ਮੈਨੂੰ ਹੱਥ ਕਰਕੇ ਉਸ ਵੇਲੇ ਮੈਨੂੰ ਮੈਨੂੰ ਸੁਣ ਦਿੱਤਾ ਉੱਥੋਂ ਕੱਟੀ ਆਉਂਦੀ ਆ ਉਹ ਵਟਾ ਬਾਰੇ 10 ਮਿੰਟ ਵੱਧ ਲੱਗਣਗੇ ਠੀਕ ਹੋ ਜਾਊਗੀ ਹੋਰ ਹੋਊਗਾ ਕੋਈ ਤਾਂ ਆਉਂਦੀ ਹੈ ਉਹ ਹੈਗਾ ਨਹੀਂ ਜਿਹੜਾ ਨਾ ਚਿਰਦੇ ਹੱਟੇ ਆਹ ਕਾਲਾ ਰੋਡਾਂ ਦੀ ਫਿਰਦੇ ਹਰ ਟਾਈਮ ਓਏ ਯਾਰ 30 ਸਾਲ ਜਾ ਰਿਹਾ ਗਰੀਬ ਬੰਦਾ ਹੈਗਾ ਗਰੀਬ ਨੂੰ ਦੇਣਾ ਠੱਪਾ ਨਹੀਂ ਹੋਰੀ ਲੰਸੋਂ ਤੋਂ ਅਸੀਂ ਦੇਖੋ ਅਸੀਂ ਹੋਰ ਆਏ ਆ ਆਮੇ ਭਰ ਕੇ ਹੋ ਰਹੇ ਯਾਰ ਕਹੇ ਕਿਵੇਂ ਬੰਦਾ ਮਾਰ ਜੂਗਾ ਚਲ ਮਰਨ ਵਾਲਾ ਕਰ ਲੈ ਪਾਉਂਗਾ ਉਹ ਗੱਲ ਸੁਣੋ ਭਾਈ ਬੰਦਾ ਮਾਰਨ ਵਾਲੀ ਗੱਲ ਕਰਦੇ ਜਦੋਂ ਨਹੀਂ ਗੱਲ ਸੁਣ ਹੱਸਿਆ ਬੰਦਾ ਮਾਰ ਜੂਗਾ ਤੂੰ ਐਨਾ ਬੰਦਾ ਮਾਰ ਜੂ ਉਹ ਤੇਰੀ ਦੁਸ਼ਮਣੀ ਹੋਊਗਾ ਨੇ ਤੇਰੇ ਨਾਲ ਕੋਈ ਦੁਸ਼ਮਣੀ ਆ ਉਹਦੀ ਉਹ ਦੁਸ਼ਮਣੀ ਨਹੀਂ ਫਿਰ ਤਿੰਨੇ ਵੀ ਤੂੰ ਕਹਿੰਦਾ ਬੰਦਾ ਮਾਰੂਗਾ ਜਿੱਦਾ ਦਿਲ ਨਾਲ ਦੁਸ਼ਮਣੀ ਹੋਵੇ ਇਹਦਾ ਪਾ ਮੁੰਡੇ ਬੰਦਾ ਨਹੀਂ ਕੱਟ ਗਿਆ ਚੱਲ ਗੱਡੀ ਭਰਾ ਨਹੀਂ ਬੰਦਾ ਜੀ ਇਹ ਥੋੜੀ ਨਾਲ ਕੋਈ ਵੀ ਗਰੀਬੰਦੇ ਨਾਲ ਪਤਾ ਕਰੀਏ ਨਹੀਂ ਪਈਆ ਵਾਰਾ ਬੋਲਦੇ ਰਹੋ ਯਾਰ ਗਰੀਬ ਬੰਦੇ ਨਾਲ ਇੱਕ ਵਾਰ ਥੱਕਾ ਕਰੋ ਭਾਈ ਉਹ ਕੈਮਰਾ ਚੱਲ ਰਿਹਾ ਰੀਪੋਲ ਆਪਾਂ ਯਾਰ ਅਰੰਭ ਕਰਾ ਕੋਈ ਗੱਲ ਗੱਡੀ ਮੇਰੀ ਉੱਥੇ ਖੜੀ ਆ ਠੀਕ ਹੈ ਤੇਰੀ ਗੱਡੀ ਭਾਈ ਕਿਵੇਂ ਖੜ ਗਈ 2 ਮਿੰਟ 2 ਮਿੰਟ ਕਿਉਂ ਖੜ ਗਈ 2 ਮਿੰਟ ਰਹਿ ਗਿਆ ਮੁਰੋ ਭਾਈ ਦੂਜੀ ਨੇ 2 ਮਿੰਟ ਭਾਈ 2 ਮਿੰਟ ਉਹ 2 ਮਿੰਟ ਓਏ ਖੜ ਜਾ ਓਏ ਓਏ ਚੱਲ ਸੋਣਾ ਭਾਈ ਜੀ 2 ਮਿੰਟ ਗੱਡੀ ਖੜੀ ਆ ਦਿੱ ਚਿੱਟੀ ਬੁੱਟੀ ਦੇ ਪਰਲੀ ਸਾਈਡ ਅੱਤੀ ਖੜੀ ਐ ਇੱਤਲੀ ਸਾਡਾ ਕੈਮਰੇ ਦਿਖਾਈਏ ਨਾ ਤੁਹਾਨੂੰ 2 ਮਿੰਟ ਕੈਮਰੇ ਜਾ ਬਾਈ ਪੱਤਰਕਾਰ ਨੇ ਐਂਕਲ ਨੂੰ ਐਂਕਲ ਨੂੰ ਕਹਿਣਾ ਵੀ ਇਹ ਚਿੱਟੀ ਬੱਟੀਆਂ ਨੇ ਐਂਕਲ ਤੈਨੂੰ ਕਹਿਣਾ ਨਹੀਂ ਮੇਰੀ ਗੱਡੀ 2 ਮਿੰਟ 2 ਮਿੰਟ ਮੇਰੀ ਗੱਡੀ 2 ਮਿੰਟ ਐਂ ਕਰੋ 2 ਮਿੰਟ ਉਹ 2 ਮਿੰਟ ਗੱਲ ਤਾਂ ਸੁਣਾ ਔਰ ਇੰਨੇ ਬੰਦੇ ਖੜੇ ਜੀ ਗੱਡੀ ਨੂੰ ਮੈਨੂੰ ਲੋ ਕਿੰਨੀ ਦੀ ਆ ਉਧਰ ਉਹ ਜਗ੍ਹਾ ਮੈਨੂੰ ਕਿੰਨੀ ਆ ਲੈ ਜੂ ਪਤਾ ਆਹ ਚਿੱਟੀ ਬੱਟੀਆਂ ਦੀ ਆ ਔਰ ਇੰਨੇ ਆ ਕਿੰਨੀ ਜਗ੍ਹਾ ਚ ਹੋ ਜੂ ਓ ਯਾਰ ਉਹ ਬੰਦਾ ਉੱਪਰੀ ਸਾਈਡ ਤੇ ਜਾ ਰਿਹਾ ਬਾਈ ਉਹ ਯਾਰ ਉਹ ਆਫਸਾਈਡ ਤੇ ਜਾ ਰਿਹਾ ਯਾਰ ਗਰੀਬ ਬੰਦੇ ਨਾਲ ਨਾ ਪਾਉਂਦੇ ਯਾਰ ਵੀਰੇ ਧੱਕਾ ਕਰਨ ਨੂੰ ਨਾ ਹੁੰਦਾ ਲੈ ਬਾਈ ਤੂੰ ਲੈ ਉਹਨੂੰ ਭਾਗ ਫੜ ਕੇ ਲਾ ਰਿਹਾ ਅਸੀਂ ਉੱਤਰਦੇ ਨਹੀਂ ਥੱਲੇ ਅਸੀਂ ਥੱਲੇ ਨਹੀਂ ਉੱਤਰਦੇ ਬਾਈ ਸਹੀ ਹੈ ਬਾਹਰ ਤੋਂ ਫੜ ਕੇ ਥੱਲੇ ਆਇਆ ਨਾ ਨਾ ਤੈਨੂੰ ਕਰਕੇ ਖਿੱਚਿਆ ਉਹਨੂੰ ਖਿੱਚਿਆ ਨਾ ਤੇ ਉਹਨੂੰ ਤੈ ਐ ਨਹੀਂ ਗਿਆ ਜੇ ਤੂੰ ਆ ਗੱਲ ਹੁਣ ਕਹਿ ਰਿਹਾ ਨੀ ਜਿਹੜੀ ਇਹ ਤਾਂ ਪਹਿਲਾਂ ਨੇ ਕੀਤਾ ਉਹਨੂੰ ਕਿਹਾ ਆਓ ਇੱਧਰ ਚੱਲ ਇਹਦਾ ਗਾਣਾ ਸਰਿਆਂ ਬੈਠੇ ਮੇਰੀ ਮਦਦ ਆਉਂਦੀ ਇਹ ਗੱਲ ਆਹ ਗੱਲ ਸੁਣਦੀ ਮੇਰੀ ਇਹ ਦੋ ਕਾਤੇ ਗੱਡੀ ਪਤਾ ਕਰੇ ਕਿੱਥੇ ਕਰੇ ਯਾਰ ਮੈਂ ਅੰਦਰ ਤੋਂ ਚਲਾਇ ਥੋੜੀ ਹੁੰਦਾ ਜਾ ਮਾਂ ਕਹਿੰਦਾ ਕੀ ਕਰ ਭਾਗ ਕਰ ਕਰਕੇ ਗੱਡੀ ਲੱਗੀ ਆ ਨਾਲ ਇੱਕ ਗੱਲ ਹੋਰ ਆ ਉਹ ਇੱਕ ਗੱਲ ਹੋਰ ਆ ਆਪਾਂ 2 ਮਿੰਟ ਬਈ ਜੀ ਆਪਾਂ ਡਰਾਈਵਰੀ ਕਰ ਦਿਆਂਗੇ ਕਦੇ ਇਹ ਗੱਲ ਹੋਈ ਆ ਵੀ ਡਰਾਈਵਰ ਨਾਲ ਮੂਰਲਾ ਟਾਇਰ ਬੱਜਿਆ ਉਹ ਵੀ ਡਰਾਈਵਰ ਸਾਈਡ ਵਾਲਾ ਐਕਸੀਡੈਂਟ ਹੋਊਗਾ 2 ਮਿੰਟ ਐਕਸੀਡੈਂਟ ਹੋਊਗਾ ਕਨੈਕਟਰ ਸਾਈਡ ਤੋਂ ਹੋਊਗਾ ਡਰਾਈਵਰ ਸਾਈਡ ਤੋਂ ਅਜ ਤੱਕ ਕਦੇ ਕਨੇ ਸੁਣਿਆ ਵੀ ਐਕਸੀਡੈਂਟ ਹੋ ਗਿਆ ਇਹ ਹੁਣ ਵਿੱਚ ਲਿਆ ਕੇ ਵਸਾਵਾਂਗੇ ਭਾਈ ਐਕਸੀਡੈਂਟ ਦਾ ਹੋਣੀ ਆ ਆ ਦੇਖੋ ਉਹ ਆਉਂਦਾ ਉਹ ਦੇਖੋ ਉਹ ਆਉਂਦਾ ਥੋੜਾ ਫਸੂਏ ਵਿੱਚ ਹੁਣ ਵਸੇ ਚ ਕੀ ਆ ਨੰਬਰ ਦੀ ਕਰਦੇ ਕਿ ਟੈਂਟਰ ਵਾਲੀ ਦੀ ਦੱਸ ਬਰੇਕ ਆਹ ਬੁਲਾ ਲਗਾ ਦੇ ਯਾਰ ਕੀ ਕੀ ਕਰਦੀ ਹੈ ਟੈਂਟਰ ਵਾਲੀ ਦੀ ਕਿ ਡਰਾਈਵਰ ਦੀ ਹੈ ਹਟਾ ਦੇ ਰਹਿ ਤਾਂ ਕਹੋ ਜੋ ਬਾਈ ਇਹਨੂੰ ਕਾਹ ਗੱਟ ਬਾਈ ਬਾਈ ਹੋਈ ਦੀ ਵੀਰੇ ਬਾਈ ਜੀ ਗੱਲ ਦੇਖੋ ਮੈਂ ਤਾਂ ਆਇਆ ਮੰਗ ਰੋ ਮੈਨੂੰ ਨਹੀਂ ਪਤਾ ਵੀ ਕੀ ਗੱਲ ਹੋਈ ਹੈ ਕੀ ਨਾ ਹੋਈ ਪਰ ਆਪਾਂ ਗੱਡੀ ਦੇਖ ਸਕਦੇ ਆ ਗੱਡੀ ਸਾਈਡ ਤੇ ਖੜੀ ਆ ਠੀਕ ਆ ਜੀ ਦੂਜੀ ਗੱਡੀ ਉਰੇ ਖੜੀ ਹੈ ਜੀ ਆਕੇ ਹਾਂ ਜੀ ਦੂਜੀ ਗੱਡੀ ਵਾਲਾ ਕਹਿੰਦਾ ਜੀ ਮੇਰੇ ਵਿੱਚ ਟੱਕਰ ਮਾਰੀ ਜਾ ਕੇ ਠੀਕ ਆ ਜੀ ਆਪਾਂ ਇੰਨੇ ਕ ਤਾਂ ਸਮਝਦਾਰ ਸਾਰੇ ਬੰਦੇ ਹੈਗੇ ਆ ਹਾਂ ਜੀ ਵੀ ਡਰਾਈਵਰ ਸਾਈਡ ਤੋਂ ਕਦੇ ਵੀ ਐਕਸੀਡੈਂਟ ਨਹੀਂ ਹੁੰਦਾ ਡਰਾਈਵਰ ਸਾਈਡ ਤੋਂ ਨਾ ਕਦੇ ਐਕਸੀਡੈਂਟ ਹੋਇਆ ਨਾ ਕਦੇ ਹੋਵੇ ਡਰਾਈਵਰ ਬੰਦਾ ਆਪ ਸੀਟ ਤੇ ਬੈਠਾ ਉਹ ਕਿਵੇਂ ਐਕਸੀਡੈਂਟ ਕਰ ਦੂ ਉਧਰ ਲਾ ਕੇ ਕਰ ਦੂ ਬਾਈ ਨਹੀਂ ਨਹੀਂ ਉਹ ਬੰਦੇ ਨੇ ਆ ਕੇ ਧੱਕਾ ਕਰਿਆ ਗਰੀਬ ਬੰਦੇ ਨਾਲ ਯਾਰ ਇਹ ਗੱਲ ਤੇ ਗੱਲ ਜਿਹੜੀ ਗਲਤ ਆ ਆ ਖੜੇ ਆ ਤਾਂ ਖੜੇ ਆ ਔਰੇ ਤੂੰ ਜਾਣ ਕੇ ਫੋੜੀ ਨਾ ਮਰੇਗਾ ਕਿਸੇ ਦੇ ਬਾਈ ਜੀ ਔਰੇ ਔਰੇ ਦੇਖੋ ਇੱਧਰ ਦੇਖੋ ਆ ਚਿੱਟੀ ਬੱਤੀ ਆ ਦੇਖੋ ਜੀ ਆ ਚਿੱਟੀ ਲੈਣਾਗੀ ਆ ਦੇਖੋ ਆ ਦੋ ਮਿੰਟ ਬਾਈ ਇਹ ਚਿੱਟੀ ਲੈਣਾਗੀ ਆ ਔਰੇ ਗੱਡੀ ਲੱਗ ਰਹੀ ਆ ਉਹ ਬੰਦਾ ਕਹਿੰਦਾ ਪਰਲੀ ਸੜਕ 'ਤੇ ਆਪਣੀ ਦੀ ਇਹ ਪਰਲੀ ਸਾਇਦ ਮੋਟਰਸਾਈਕਲ ਆਏ ਦੋ ਦਾ ਪਰਦਾ ਨਹੀਂ ਮੋਟਰੰਗਾ ਵਾਲਾ ਬਾਈ ਕੋਈ ਕੁੱਛ ਨਹੀਂ ਟੱਕਾ ਟੱਕਾ ਸਰਿਆਮ ਹੈ ਗਰੀਬ ਬੰਦੇ ਨਾਲ ਟੱਕਾ ਕਰ ਰਹੇ ਜਿਉਂ ਹੋਰ ਕੁਛ ਨਹੀਂ ਦੀਗਾ ਐਦੋਂ ਉੱਪਰ ਦੀ ਕੁਛ ਨਹੀਂ ਦੀਗਾ ਹਾਂਜੀ ਸਰ ਅੱਜ ਤੁਸੀਂ ਬੋੜਾਗੇਟ ਪਹੁੰਚੇ ਬੋੜਾਗੇਟ ਕੀ ਘਟਨਾ ਹੋਈ ਬੋੜਾਗੇਟ ਖਲਾਅ ਮਿਲੀ ਸੀ ਕਿ ਟਰੱਕ ਤੇ ਕਾਰ ਦਾ ਐਕਸੀਡੈਂਟ ਹੋਇਆ ਸੀ ਮੌਕੇ ਤੇ ਪਹੁੰਚੇ